ਮਿਸ਼ਨ ਚੜ੍ਹਦੀ ਕਲਾ। ਮੈਂ ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। 1 ਰੁਪਈਏ ਨੂੰ 1.25 ਰੁਪਈਆ ਬਣਾ ਕੇ ਅੱਗੇ ਭੇਜਾਂਗੇ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla.punjab.gov.in ਇਹ ਵੈਬਸਾਈਟ ਤੇ ਜਾ ਸਕਦੇ ਹੋ, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ikmerivisuno। ਇਸ ਪ੍ਰੋਗਰਾਮ ਦੇ ਵਿੱਚ ਹਾਜ਼ਰ ਹੋਣੇ ਲੈ ਕੇ ਅੱਜ ਦੇ ਕੁਝ ਖਾਸ ਤੇ ਮੁੱਖ ਖਬਰਾਂ, ਤੇ ਇਹਨਾਂ ਖਬਰਾਂ ਤੇ ਵਧੇਰੇ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ ਜੀ।
ਢਿੱਲੋਂ ਸਾਹਿਬ, ਜੇਕਰ ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ, ਅਕਾਲੀ ਦਲ ਦੇ ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਵੱਲੋਂ ਅੱਜ ਜਿਹੜੀ ਹੈ ਕਿਸਾਨ ਆਗੂ ਬਲਬੀਰ ਸਿੰਘ ਰਾਜੇਵਾਲ ਦੇ ਨਾਲ ਬੰਦ ਕਮਰਾ ਮੀਟਿੰਗ ਕੀਤੀ ਗਈ ਹੈ ਤੇ ਇਸ ਮੀਟਿੰਗ ਤੋਂ ਬਾਅਦ ਹੁਣ ਕਾਫੀ ਜ਼ਿਆਦਾ ਜਿਹੜੇ ਹੈ ਕਿਆਸ ਲਗਾਏ ਜਾ ਰਹੇ ਨੇ, ਸਿਆਸੀ ਚਰਚਾ ਵੀ ਜਿਹੜੀ ਛਿੜ ਚੁੱਕੀ ਹੈ।
ਦੇਖੋ, ਬਲਬੀਰ ਸਿੰਘ ਰਾਜੇਵਾਲ ਬਹੁਤ ਪੁਰਾਣੇ ਕਿਸਾਨ ਦੇ ਆਗੂ ਨੇ।
ਜੀ ਜੀ।
ਲਗਭਗ 5 ਦਹਾਕੇ ਉਹਨਾਂ ਦਾ ਕਿਸਾਨੀ ਦੇ ਵਿੱਚ ਸਫ਼ਰ ਹੋ ਗਿਆ ਔਰ ਉਹਨਾਂ ਦੇ ਇੱਕ ਹੋਰ ਸਾਥੀ ਸਰਦਾਰ ਅਜਮੇਰ ਸਿੰਘ ਲੱਖੋਵਾਲ, ਜਿਹੜੇ ਹਰਿੰਦਰ ਸਿੰਘ ਲੱਖੋਵਾਲ ਸਾਹਿਬ ਦੇ ਪਿਤਾ ਨੇ, ਇਕੱਠੇ ਹੁੰਦੇ ਸਨ ਦੋਨੋਂ।
ਜੀ।
ਉਹਨਾਂ ਨੂੰ ਅਕਾਲੀ ਸਰਕਾਰ ਨੇ ਪੰਜਾਬ ਰਾਜ ਮੰਡੀ ਬੋਰਡ ਦਾ ਚੇਅਰਮੈਨ ਵੀ ਬਣਾਇਆ ਤੇ ਅਚਾਨਕ ਸੁਖਬੀਰ ਸਿੰਘ ਬਾਦਲ ਦਾ ਰਾਜੇਵਾਲ ਸਾਹਿਬ ਦੇ ਘਰ ਪਹੁੰਚ ਜਾਣਾ ਬੜਾ ਅਚੰਭਾ ਜਿਹਾ। ਇਸ ਖੇਤਰ ਦੇ ਵਿੱਚੋਂ ਅਜੇ ਕੱਲ੍ਹ ਹੀ ਜਗਦੀਪ ਸਿੰਘ ਚੀਮਾ ਅਕਾਲੀ ਦਲ ਨੂੰ ਅਲਵਿਦਾ ਕਹਿ ਗਏ। ਬਾਅਦ ਦੇ ਵਿੱਚ ਉਹਨਾਂ ਦੇ ਸਾਥੀਆਂ ਨੇ ਵੀ ਸਮੂਹਕ ਤੌਰ ਤੇ ਅਸਤੀਫੇ ਦਿੱਤੇ ਤੇ ਅੱਜ ਸੁਖਬੀਰ ਸਿੰਘ ਦਾ ਉੱਥੇ ਪਹੁੰਚਣਾ ਰਾਜਸੀ ਹਲਕਿਆਂ ਦੇ ਵਿੱਚ ਆਪੋ ਆਪਣੇ ਕਿਆਸ ਰਹੀਆਂ ਨੇ।
ਅੱਜ ਰਾਜੇਵਾਲ ਸਾਹਿਬ ਕੋਲ ਜਾਣਾ, ਕਿਉਂਕਿ ਹੜ੍ਹਾਂ ਦੇ ਵਿੱਚ ਰਾਜੇਵਾਲ ਸਾਹਿਬ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਜਾ ਰਹੇ ਕਾਰਜਾਂ ਦੀ ਸ਼ਲਾਘਾ ਕਰਤੀ ਸੀ, ਪਰ ਜਦੋਂ ਤਿੰਨ ਖੇਤੀ ਕਾਨੂੰਨ ਆਏ ਤਾਂ ਸੁਖਬੀਰ ਸਿੰਘ ਬਾਦਲ ਨੇ ਤਾਂ ਉਹਨਾਂ ਦੀ ਪ੍ਰੋੜਤਾ ਕੀਤੀ ਸੀ, ਉਹਨਾਂ ਦੇ ਹੱਕ 'ਚ ਬਿਆਨਬਾਜ਼ੀ ਕੀਤੀ। ਇੱਥੋਂ ਤੱਕ ਕਿ 95 ਸਾਲ ਤੋਂ ਵੱਡੀ ਉਮਰ ਦੇ ਆਪਣੇ ਪਿਤਾ ਸਾਬਕਾ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਇਹਨਾਂ ਖੇਤੀ ਕਾਨੂੰਨਾਂ ਦੇ ਹੱਕ 'ਚ ਕਹਿ ਦਿੱਤਾ। ਉਹਨਾਂ ਤੋਂ ਵੀ ਕਹਾਤਾ ਕਿ ਮੋਦੀ ਸਾਹਿਬ ਨੇ ਤਾਂ ਕਾਨੂੰਨਾਂ ਦੀ ਕਮਾਲ ਹੀ ਕਰਤੀ ਹੈ। ਔਰ ਬਾਅਦ ਦੇ ਵਿੱਚ ਇਹ ਚਰਚਾਵਾਂ ਵੀ ਚੱਲੀਆਂ ਕਿ ਜਦੋਂ ਕੇਂਦਰੀ ਮੰਤਰੀ ਮੰਡਲ ਦੇ ਵਿੱਚ ਇਹਨਾਂ ਕਾਨੂੰਨਾਂ ਬਾਰੇ ਗੱਲ ਆਈ ਤਾਂ ਸੁਖਬੀਰ ਸਿੰਘ ਦੀ ਪਤਨੀ ਬੀਬੀ ਹਰਸਿਮਰਤ ਕੌਰ ਉਸ ਮੰਤਰੀ ਮੰਡਲ ਦਾ ਹਿੱਸਾ ਸਨ ਔਰ ਬਾਅਦ ਦੇ ਵਿੱਚ ਉਹਨਾਂ ਨੂੰ ਅਸਤੀਫਾ ਵੀ ਦੇਣਾ ਪਿਆ।
ਜੀ ਜੀ।
ਇਹਨਾਂ ਨੇ ਪ੍ਰਚਾਰ ਕੀਤਾ, ਕੋਈ ਬੰਦਾ ਪੰਛੀ ਨਹੀਂ ਛੱਡਦਾ, ਅਸੀਂ ਮੰਤਰੀ ਮੰਡਲ ਛੱਡਿਆ। ਉਹ ਭਾਈ ਛੱਡਿਆ ਨਹੀਂ, ਤੋਂ ਛਡਾਇਆ ਸੀ। ਤੇ ਅੱਜ ਅਚਾਨਕ ਸੁਖਬੀਰ ਸਿੰਘ ਦਾ ਉੱਥੇ ਪਹੁੰਚ ਜਾਣਾ, ਦੂਜੇ ਪਾਸੇ ਰਾਜੇਵਾਲ ਸਾਹਿਬ ਦਾ ਬਿਆਨ ਜਾਂ ਵੀ ਇੱਕ ਆਇਆ ਹੋਇਆ ਹੈ ਕਿ ਮੈਂ ਤਾਂ ਇਹਨਾਂ ਨੂੰ ਇੰਨੀ ਉਹ ਗੱਲ ਕਹੀ ਹੈ ਕਿ ਜੇ ਤੁਸੀਂ ਕੁਝ ਨਾ ਕੁਝ ਕਰਨਾ ਚਾਹੁੰਦੇ ਹੋ ਤਾਂ ਦੋਵੇਂ ਅਕਾਲੀ ਦਲ ਇੱਕ ਮੰਚ ਤੇ ਆ ਜਾਓ। ਆਉਂਦੇ ਆ ਨਹੀਂ ਆਉਂਦੇ ਇਹ ਤਾਂ ਅਗਲਾ ਸਮਾਂ ਦੱਸੇਗਾ, ਪਰ ਇਹ ਸਿਆਸੀ ਹਲਕਿਆਂ ਦੇ ਵਿੱਚ ਇੱਕ ਵੱਖਰੀ ਕਿਸਮ ਦੀ ਚਰਚਾ ਚੱਲ ਰਹੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਅੱਜ ਆਮ ਆਦਮੀ ਪਾਰਟੀ ਦੀ ਰੈਲੀ ਦੇ ਵਿੱਚ ਕਾਫੀ ਜ਼ਿਆਦਾ ਹੰਗਾਮਾ ਦੇਖਣ ਨੂੰ ਮਿਲਿਆ। ਇੰਨਾ ਹੀ ਨਹੀਂ, ਕਿਹਾ ਜਾ ਰਿਹਾ ਕਿ ਇਸ ਰੈਲੀ ਦੇ ਵਿੱਚ ਇੱਕ ਬੱਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ 4 ਜਿਹੜੇ ਵਿਅਕਤੀ ਸੀਗੇ ਉਹ ਜ਼ਖਮੀ ਵੀ ਹੋਏ ਨੇ।
ਤਰਨਤਾਰਨ ਦੇ ਵਿੱਚ ਅੱਜ ਇਹਨਾਂ ਨੇ ਇੱਕ ਸਿਆਸੀ ਰੈਲੀ ਰੱਖੀ ਹੋਈ ਸੀ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਚੇਚੇ ਤੌਰ ਤੇ ਸ਼ਮੂਲੀਅਤ ਕਰਨ ਪਹੁੰਚੇ।
ਜੀ।
ਪਤਾ ਲੱਗਿਆ ਕਿ ਇਹਨਾਂ ਦੇ ਵਰਕਰ ਇੱਕ ਸਰਕਾਰੀ ਬੱਸ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸਨ। ਬੱਸ ਦੇ ਉੱਤੇ ਕਥਿਤ ਰੂਪ ਦੇ ਵਿੱਚ ਹਮਲਾ ਹੋ ਗਿਆ, ਕਹਿੰਦੇ ਆ ਕਿ ਗੋਲੀਆਂ ਵੀ ਚੱਲੀਆਂ। ਇਹਦੇ ਵਿੱਚ ਸੁਰਿੰਦਰ ਸਿੰਘ ਪੁੱਤਰ ਸੁਖਦੇਵ ਸਿੰਘ, ਅਰਵਿੰਦਰ ਸਿੰਘ, ਗੁਰਮੀਤ ਸਿੰਘ ਅਤੇ ਫੁੰਮਣ ਸਿੰਘ ਇਹਨਾਂ ਦੇ ਕਾਰਕੁਨ ਨੇ ਜ਼ਖਮੀ ਹੋ ਗਏ।
ਔਰ ਇਸ ਸਬੰਧ ਦੇ ਵਿੱਚ ਥਾਣਾ ਝਬਾਲ ਵਿਖੇ ਕਹਿੰਦੇ ਇੱਕ ਸ਼ਿਕਾਇਤ ਵੀ ਦਰਜ ਕਰਾ ਦਿੱਤੀ ਹੈ।
ਜੀ।
ਜਿਹੜੇ ਜ਼ਖਮੀ ਨੇ ਉਹ ਹਸਪਤਾਲ ਦੇ ਵਿੱਚ ਇਲਾਜ ਅਧੀਨ ਨੇ। ਮੇਰਾ ਖਿਆਲ ਹੁਣ ਤੱਕ ਪੁਲਿਸ ਨੇ ਇਹਦੇ ਵਿੱਚ ਮਾਮਲਾ ਦਰਜ ਕਰ ਲਿਆ ਹੋਣਾ ਹੈ, ਕਿਉਂਕਿ ਜਦੋਂ ਹਸਪਤਾਲ 'ਚ ਇਸ ਤਰ੍ਹਾਂ ਦਾ ਕੇਸ ਆਉਂਦਾ ਹੈ ਤਾਂ ਅਦਾਲਤ, ਮਾਫ ਕਰਨਾ, ਤਾਂ ਪੁਲਿਸ ਕੋਲ ਜਦੋਂ ਸੂਚਨਾ ਜਾਂਦੀ ਹੈ ਹਸਪਤਾਲ ਤੋਂ, ਉੱਥੇ ਲਿਖਿਆ ਹੁੰਦਾ ਹੈ ਪੁਲਿਸ ਇਨਫਾਰਮਰ, ਭਾਵ ਸੰਬੰਧਿਤ ਥਾਣੇ ਨੂੰ ਸੂਚਨਾ ਦੇ ਦਿੱਤੀ ਗਈ ਹੈ ਤੇ ਥਾਣੇ ਵਾਲੇ ਆ ਕੇ ਬਿਆਨਬਾਜ਼ੀ ਲਿਖਦੇ ਆ, ਉਹਦੇ ਆਧਾਰ ਦੇ ਉੱਤੇ ਪਰਚਾ ਦਰਜ ਹੁੰਦਾ ਹੈ। ਇਸ ਮਾਮਲੇ ਦੇ ਵਿੱਚ ਵੀ ਅੱਗੇ ਪੜਤਾਲ ਕੀਤੀ ਜਾ ਰਹੀ ਹੈ। ਜੀ
ਜੀ ਬਿਲਕੁਲ ਢਿੱਲੋਂ ਸਾਹਿਬ, ਉੱਧਰ ਕਿਹਾ ਜਾ ਰਿਹਾ ਕਿ ਤਰਨਤਾਰਨ ਦੇ ਵਿੱਚ ਜ਼ਿਮਨੀ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਕਾਫੀ ਜ਼ਿਆਦਾ ਗਰਮਾਇਆ ਹੋਇਆ, ਹਰ ਇੱਕ ਸਿਆਸੀ ਪਾਰਟੀ ਦੇ ਵੱਲੋਂ ਆਪਣੇ ਉਮੀਦਵਾਰ ਐਲਾਨੇ ਜਾ ਰਹੇ ਨੇ ਤੇ ਜਿਹੜੀ ਹੈ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ ਤਾਂ ਕਿ ਉਹਨਾਂ ਦੇ ਚੋਣਾਂ ਨੂੰ ਲੈ ਕੇ ਕੋਈ ਵੀ ਜਿਹੜੀ ਹੈ ਕਿਹਾ ਜਾਂਦਾ ਹੈ ਕਿ ਕੋਈ ਵੀ ਗੜਬੜ ਨਾ ਹੋ ਸਕੇ। ਇਸ ਦੇ ਨਾਲ ਹੀ ਅੱਜ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੀ, ਤਾਂ ਆਮ ਆਦਮੀ ਪਾਰਟੀ ਨੇ ਵੀ ਤਰਨਤਾਰਨ ਦੀਆਂ ਚੋਣਾਂ ਦੇ ਲਈ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ।
ਜਿਸ ਬੰਦੇ ਬਾਰੇ ਪਹਿਲਾਂ ਸੋਚਿਆ ਜਾ ਰਿਹਾ ਸੀ ਇਹ ਬੰਦਾ ਤਾਂ ਉਹੀ ਹੈ।
ਜੀ।
ਪਹਿਲੀ ਵਾਰ ਕਿਹਾ ਜਾਂਦਾ ਕਿ 2002 ਦੇ ਵਿੱਚ ਇਹ ਹਰਮੀਤ ਸਿੰਘ ਸੰਧੂ ਨੇ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਤੇ ਜਿੱਤੀ, ਫਿਰ ਇਹ ਅਕਾਲੀ ਦਲ ਵਿੱਚ ਚਲਿਆ ਗਿਆ, ਅਕਾਲੀ ਦਲ ਵੱਲੋਂ ਵੀ ਐਮਐਲਏ ਬਣਿਆ। ਦੱਸਿਆ ਜਾਂਦਾ ਕਿ ਇਹ ਮਾਝੇ ਦੇ ਆਗੂ ਬਿਕਰਮ ਸਿੰਘ ਮਜੀਠੀਆ ਦੇ ਕਾਫੀ ਨੇੜਲਿਆਂ ਚੋਂ ਬਣ ਗਿਆ ਸੀ ਔਰ ਪਿਛਲੇ ਦਿਨਾਂ ਦੇ ਵਿੱਚ ਇਹਨੇ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ।
ਬਿਲਕੁਲ।
ਹੈਰਾਨੀ ਉਦੋਂ ਹੁੰਦੀ ਹੈ ਜਿਹੜੀ ਪਾਰਟੀ ਸੂਬੇ ਦੇ ਵਿੱਚ ਰਾਜ ਕਰਦੀ ਹੈ, ਜਿਹੜੀ ਪਾਰਟੀ ਸੂਬੇ ਦੇ ਵਿੱਚ ਰਾਜ ਕਰਦੀ ਹੈ
ਜੀ,
ਉਹਨੂੰ ਵੀ ਉਮੀਦਵਾਰ ਬਾਹਰਲੀਆਂ ਪਾਰਟੀਆਂ ਚੋਂ ਜੁਆਇਨ ਕਰਾ ਕੇ ਲੈਣੇ ਪੈ ਰਹੇ ਨੇ। ਇਹ ਕੋਈ ਪਹਿਲੀ ਗੱਲ ਨਹੀਂ। ਗਿੱਦੜਬਾਹੇ ਦੇ ਵਿੱਚ ਇਹਨਾਂ ਨੇ ਸਾਰਿਆਂ ਨੂੰ ਪਤਾ, ਉੱਥੋਂ ਵੀ ਅਕਾਲੀ ਦਲ ਦਾ ਉਮੀਦਵਾਰ ਪੱਟਿਆ।
ਜੀ ਜੀ।
ਅੱਜ ਕੱਲ੍ਹ ਐਮਐਲਏ ਨੇ, ਕਿਸੇ ਵੇਲੇ ਉਹ ਸੁਖਬੀਰ ਸਿੰਘ ਬਾਦਲ ਦੇ ਬੜੇ ਨੇੜਲਿਆਂ ਚੋਂ ਸੀ।
ਜਿਹੜੇ ਇਸ ਵੇਲੇ ਉੱਥੇ ਐਮਐਲਏ ਨੇ ਗਿੱਦੜਬਾਹੇ ਦੇ ਵਿੱਚ। ਇਸੇ ਤਰ੍ਹਾਂ ਜਲੰਧਰ ਦੇ ਵਿੱਚ ਇਹਨਾਂ ਨੇ ਸੁਸ਼ੀਲ ਰਿੰਕੂ ਨੂੰ ਲਿਆਂਦਾ ਔਰ ਕਈ ਤਰ੍ਹਾਂ ਦੀਆਂ ਹੋਰ ਉਦਾਹਰਨਾਂ ਵੀ ਸਾਡੇ ਸਾਹਮਣੇ ਨੇ। ਤਾਂ ਹੁਣ ਫੇਰ ਇਹ ਆਪਣੇ ਉਮੀਦਵਾਰ ਆਪਣੇ ਵਰਕਰਾਂ ਦੇ ਵਿੱਚੋਂ ਥਾਂ ਕਿਉਂ ਨਹੀਂ ਦਿੱਤੀ ਜਾਂਦੀ? ਚਰਚਾ ਤੇ ਇਹ ਵੀ ਚੱਲਦੀ ਹੈ, ਜਿਹੜੀਆਂ 27 ਦੇ ਵਿੱਚ ਚੋਣਾਂ ਆਉਣੀਆਂ ਨੇ, ਇਹਨਾਂ ਚੋਂ ਅੱਧੇ ਤਾਂ ਐਮਐਲਏ ਨੂੰ ਟਿਕਟਾਂ ਹੀ ਨਾ ਸ਼ਾਇਦ ਮਿਲਣ।
ਜੀ।
ਤਾਂ ਹੁਣ ਇਹਨਾਂ ਨੇ ਹਰਮੀਤ ਸੰਧੂ ਅਕਾਲੀ ਦਲ ਚੋਂ ਜੁਆਇਨ ਕਰਾ ਕੇ ਉਮੀਦਵਾਰ ਬਣਾ ਦਿੱਤਾ ਹੈਗਾ ਤੇ ਅਕਾਲੀ ਦਲ ਨੇ ਇੱਕ ਉੱਥੇ ਔਰਤ ਉਮੀਦਵਾਰ ਨੇ ਪ੍ਰਿੰਸੀਪਲ ਸੁਖਵਿੰਦਰ ਕੌਰ
ਜੀ,
ਉਹਨਾਂ ਨੂੰ ਟਿਕਟ ਦੇ ਦਿੱਤੀ ਹੈ। ਸੋ ਇਹ ਤਮਾਮ ਜਿਹੜੇ ਆਗੂ ਨੇ, ਕੋਈ ਇੱਧਰ ਕੋਈ ਉੱਧਰ ਕੋਈ ਉੱਧਰ, ਉਹਨਾਂ ਨੂੰ ਟਿਕਟ ਦਿੱਤੀ ਜਾ ਰਹੀ ਹੈ। ਹਾਲੇ ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਐਲਾਨਣਾ ਹੈ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਧੜੇ ਨੇ, ਉਹਨਾਂ ਨੇ ਵੀ ਉਮੀਦਵਾਰ ਐਲਾਨਣਾ ਹੈ। ਅਕਾਲੀ ਦਲ ਮੁੜ ਸੁਰਜੀਤ ਕਿੱਧਰ ਜਾਂਦਾ ਹੈ, ਇਹ ਅਜੇ ਸਮਾਂ ਦੱਸੂਗਾ। ਸੋ ਕਹਿਣ ਦਾ ਮਤਲਬ ਇਹ ਜਿਹੜੇ ਵੱਡੇ ਪੱਧਰ ਦੇ ਉੱਤੇ ਘੱਟੋ ਘੱਟ ਹਾਕਮ ਪਾਰਟੀ ਆਪਣੇ ਚੋਂ ਤਿਆਰ ਕਿਉਂ ਨਹੀਂ ਕਰਦੀ, ਇਹ ਸਭ ਤੋਂ ਵੱਡੇ ਸਵਾਲ ਉੱਠ ਰਹੇ ਨੇ।
ਬਿਲਕੁਲ ਢਿੱਲੋਂ ਸਾਹਿਬ, ਜੇਕਰ ਹੁਣ ਪੰਜਾਬ ਦੇ ਵਿੱਚ ਮੌਸਮ ਦੀ ਗੱਲ ਕਰ ਲਈਏ ਤਾਂ ਕਿਹਾ ਜਾ ਰਿਹਾ ਹੈ ਕਿ 5 ਤੋਂ ਲੈ ਕੇ 7 ਤਰੀਕ ਤੱਕ ਦੁਬਾਰਾ ਮੀਂਹ ਪੈ ਸਕਦਾ ਹੈ। ਤਾਂ ਇਸ ਦੇ ਨਾਲ ਹੀ ਦੂਜੇ ਪਾਸੇ ਇਹ ਵੀ ਗੱਲ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਹੜ੍ਹਾਂ ਦਾ ਖਤਰਾ ਜਿਹੜਾ ਮੁੜ ਤੋਂ ਵੱਧ ਗਿਆ ਤੇ ਕਿਹਾ ਜਾ ਰਿਹਾ ਹੈ ਭਾਖੜਾ ਅਤੇ ਪੌਂਗ ਡੈਮ ਦੇ ਜਿਹੜੇ ਫਲੱਡ ਗੇਟ ਨੇ ਮੁੜ ਤੋਂ ਖੁੱਲ੍ਹਣੇ ਸ਼ੁਰੂ ਹੋਣਗੇ।
ਜਿਹੜਾ ਮੌਸਮ ਵਿਭਾਗ ਨੇ ਇੱਕ ਸੂਚਨਾ ਜਾਰੀ ਕੀਤੀ ਹੈ
ਜੀ
ਕਿ ਅਗਲੇ ਦਿਨਾਂ ਵਿੱਚ ਬਰਸਾਤ ਦਾ ਪ੍ਰਕੋਪ ਪੰਜਾਬ, ਜੰਮੂ ਕਸ਼ਮੀਰ, ਹਿਮਾਚਲ ਵਰਗੇ ਖੇਤਰਾਂ ਵਿੱਚ ਹੋ ਸਕਦਾ ਹੈ।
ਜੀ ਜੀ।
ਜੇ ਪਹਾੜਾਂ ਦੇ ਉੱਤੇ ਭਾਰੀ ਮੀਂਹ ਪੈਂਦਾ ਹੈ, ਉਹਦਾ ਸਿੱਧਾ ਅਸਰ ਤਾਂ ਫਿਰ ਮੈਦਾਨੀ ਇਲਾਕਿਆਂ 'ਚ ਪਵੇਗਾ।
ਬਿਲਕੁਲ।
ਜਾਣਕਾਰੀ ਦੇ ਮੁਤਾਬਕ ਅੱਜ 2 ਵਜੇ ਭਾਖੜਾ ਡੈਮ ਤੋਂ 27,000 ਕਿਊਸਕ ਤੋਂ ਪਾਣੀ ਵਧਾ ਕੇ 36,000 ਕਿਊਸਕ ਛੱਡਿਆ ਜਾ ਰਿਹਾ ਹੈ। ਇਸੇ ਡੈਮ ਤੋਂ ਸ਼ਨੀਚਰਵਾਰ ਨੂੰ 43,000 ਕਿਊਸਕ ਪਾਣੀ ਛੱਡਿਆ ਜਾਵੇਗਾ, ਭਾਵ ਕੱਲ੍ਹ ਨੂੰ।
ਜਦੋਂ ਕਿ ਇਸੇ ਤਰ੍ਹਾਂ ਦੂਜੇ ਖੇਤਰਾਂ ਦੇ ਵਿੱਚੋਂ ਵੀ ਪਾਣੀ ਛੱਡਿਆ ਜਾਣਾ ਹੈ। ਉਧਰੋਂ ਜਿਹੜਾ ਰਣਜੀਤ ਸਾਗਰ ਡੈਮ ਹੈ, ਕਹਿੰਦੇ ਉਹਦੇ ਵਿੱਚੋਂ ਵੀ ਪਾਣੀ ਛੱਡਿਆ ਜਾ ਰਿਹਾ ਹੈ। ਉਹ ਪਾਣੀ ਰਾਵੀ ਦੇ ਵਿੱਚ ਆਉਂਦਾ ਹੈ ਤੇ ਰਾਵੀ ਦੇ ਵਿੱਚ ਜਦੋਂ ਪਾਣੀ ਵੱਧ ਰਿਹਾ ਹੈ, ਉਹਨਾਂ ਖੇਤਰਾਂ ਦੇ ਵਿੱਚ ਲੋਕਾਂ ਦੀ ਚਿੰਤਾ ਵਧਾ ਰਿਹਾ ਹੈ।
ਜੀ।
ਇਹ ਵੀ ਆਪਣੇ ਆਪ ਦੇ ਵਿੱਚ ਬਹੁਤ ਅਹਿਮ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਇਹ ਜਿਹੜਾ ਪਾਣੀ ਛੱਡਿਆ ਜਾ ਰਿਹਾ ਹੈ, ਇਸ ਪਾਣੀ ਨੇ ਨੁਕਸਾਨ ਵੀ ਕਰ ਦੇਣਾ ਹੈ। ਸੋ ਉਹਨੂੰ ਲੈ ਕੇ ਪ੍ਰਸ਼ਾਸਨ ਵੀ ਚੁਸਤ ਹੈ, ਉਹਨਾਂ ਨੇ ਲੋਕਾਂ ਨੂੰ ਵੀ ਸੁਚੇਤ ਕੀਤਾ ਕਿ ਭਾਈ ਥੋੜ੍ਹਾ ਜਿਹਾ ਚੌਕਸ ਰਹਿਓ, ਅਵੇਸਲੇ ਨਾ ਹੋ ਜਿਓ, ਕਿਤੇ ਪਹਿਲਾਂ ਵਾਂਗ ਆਪਾਂ ਨੁਕਸਾਨ ਕਰ ਬੈਠੀਏ। ਸੋ ਇਸ ਕਰਕੇ ਇਹ ਪਾਣੀ ਛੱਡਣ ਬਾਰੇ ਸੂਚਨਾਵਾਂ ਵੱਖ-ਵੱਖ ਮਾਧਿਅਮਾਂ ਤੋਂ ਜਾਰੀ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਕਿ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੇ SDRF fund ਨੂੰ ਲੈ ਕੇ ਜਿਹੜੀ ਪੰਜਾਬ ਸਰਕਾਰ ਦੀ ਮੰਗ ਹੈ ਉਸ ਨੂੰ ਰੱਦ ਕਰ ਦਿੱਤਾ ਹੈ।
ਦੇਖੋ, ਜਿਹੜਾ SDRF ਦਾ ਫੰਡ ਹੈ
ਜੀ,
ਇਹਦੇ ਬਾਰੇ ਜਿਹੜੇ ਸਾਡੇ ਰਾਜਪਾਲ ਸਾਹਿਬ ਨੇ ਗੁਲਾਬ ਚੰਦ ਕਟਾਰੀਆ, ਉਹਨਾਂ ਦਾ ਕਹਿਣਾ ਹੈ ਕਿ ਇੱਕ ਰਾਜ ਦੇ ਪਿੱਛੇ ਕਿਸੇ ਵੀ ਸਿਸਟਮ ਦੇ ਨਿਯਮ ਨਹੀਂ ਬਦਲੇ ਜਾ ਸਕਦੇ।
ਜੀ ਬਿਲਕੁਲ।
ਕੇਂਦਰ ਸਰਕਾਰ ਨੇ ਇੱਕ ਨਿਯਮ ਬਣਾਏ ਹੋਏ ਨੇ SDRF ਦੇ ਫੰਡਾਂ ਦੇ ਵਿੱਚ ਕਿੰਨਾ ਤਰੀਕਿਆਂ ਦੇ ਨਾਲ ਇਹ ਫੰਡ ਜਾਰੀ ਕਰਨੇ ਆ। ਭਾਵੇਂ ਇਹ ਗੱਲ ਬਿਲਕੁਲ ਦਰੁਸਤ ਹੈ ਕਿ ਵੱਖ-ਵੱਖ ਰਾਜਾਂ ਦੀ ਸਥਿਤੀ ਹੋਰ ਤਰੀਕੇ ਨਾਲ ਮਾਪੀ ਜਾਂਦੀ ਹੈ। ਸੋ ਉਹ ਕਹਿੰਦੇ ਕਿ ਇਕੱਲੇ ਇੱਕ ਰਾਜ ਦੇ ਨਾਲ ਇਹ ਤਬਦੀਲੀ ਨਹੀਂ ਹੋ ਸਕਦੀ। ਪਤਾ ਨਹੀਂ ਉਹਨਾਂ ਦਾ ਕਿਹੜਾ ਤਰਕ ਹੈ, ਪਰ ਹਾਲਾਤ ਅੱਡੋ ਅੱਡ ਨੇ। ਪੰਜਾਬ ਦੀ ਸਥਿਤੀ ਹੋਰ ਹੈ, ਦੂਜੇ ਰਾਜਾਂ ਦੀ ਹੋਰ ਹੈ। ਤੇ ਸਰਕਾਰ ਨੂੰ ਚਾਹੀਦਾ ਹੈ, ਰਾਜਪਾਲ ਸਾਹਿਬ ਤੁਸੀਂ ਪਹਿਲਾਂ ਪੰਜਾਬ ਦੀ ਸਰਕਾਰ ਨਾਲ ਬੈਠ ਕੇ ਸੁਣੋ ਉਹਨਾਂ ਦੀਆਂ ਸਮੱਸਿਆਵਾਂ ਕੀ ਨੇ। 3 ਦਿਨ ਪਹਿਲਾਂ ਸਾਡੇ ਮੁੱਖ ਮੰਤਰੀ ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲ ਕੇ ਆਏ ਹੈ।
ਉਹਨਾਂ ਨੂੰ ਮਿਲਣ ਵੇਲੇ ਵੀ ਚਾਹੀਦਾ ਸੀ ਕਿ ਨਿਯਮਾਂ ਦੀ ਚਿੱਠੀ ਵੀ ਦੇ ਕੇ ਆਉਂਦੇ ਕਿ ਕੁਝ ਨਾ ਕੁਝ ਨਿਯਮਾਂ ਦੇ ਵਿੱਚ ਤਬਦੀਲੀ ਕੀਤੀ ਜਾਵੇ ਤਾਂ ਕਿ ਵੱਧ ਤੋਂ ਵੱਧ ਪੰਜਾਬ ਦੇ ਲੋਕਾਂ ਨੂੰ ਕੇਂਦਰ ਸਰਕਾਰ ਵੱਲੋਂ ਰਾਹਤ ਫੰਡ ਲਈ ਜਾਰੀ ਕੀਤਾ ਮੁਆਵਜ਼ਾ ਦਿੱਤਾ ਜਾ ਸਕੇ। ਇਹਦੇ ਆਪੋ ਆਪਣੇ ਨੇਮ ਨੇ,
ਜੀ।
ਇਹ ਮੰਗ ਵੱਧ ਕਰਦੇ ਆ ਤੇ SDRF ਵਿੱਚ ਸਿਰਫ 6000 ਕਰੋੜ ਨੇ। ਹਫ਼ਤੇ ਦੇ ਨੁਕਸਾਨ ਦਾ ਹਵਾਲਾ ਦਿੰਦੇ ਹੋਏ ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਮੁਲਾਕਾਤ ਕੀਤੀ ਅਮਿਤ ਸ਼ਾਹ ਨਾਲ, ਤਾਂ ਉਹਨਾਂ ਨੇ ਕਿਹਾ ਕਿ 13,800 ਕਰੋੜ ਦਾ ਨੁਕਸਾਨ ਹੋ ਗਿਆ ਹੈ। ਉਹਨਾਂ ਮੰਗ 20,000 ਕਰੋੜ ਦੀ ਕੀਤੀ, ਪਰੰਤੂ ਪੰਜਾਬ ਕੋਲ ਕੇਂਦਰ ਸਰਕਾਰ ਕਹਿੰਦੀ ਹੈ ਕਿ ਤੁਹਾਡੇ ਕੋਲ ਵਾਧੂ ਪੈਸੇ ਪਏ ਨੇ, 12,000 ਕਰੋੜ ਤੁਹਾਡੇ ਕੋਲ ਹੈ, ਉਹਦੇ ਵਿੱਚ ਵਿਆਜ ਵੀ ਜੁੜਦਾ ਹੈ। ਇਹ ਮਾਮਲੇ ਨੂੰ ਲੈ ਕੇ ਕੇਂਦਰ ਤੇ ਪੰਜਾਬ ਦੀ ਸਰਕਾਰ ਆਹਮਣੋ ਸਾਹਮਣੇ ਹੈ। ਸੋ ਹੁਣ ਦੇਖਦੇ ਹਾਂ ਇਸ ਮਾਮਲੇ ਦੇ ਵਿੱਚ ਅੱਗੇ ਜਾ ਕੇ ਹੋਰ ਕੀ ਵਾਪਰਦਾ ਹੈ, ਪਰ ਰਾਜਪਾਲ ਸਾਹਿਬ ਨੇ ਪੰਜਾਬ ਦੇ ਕਹੀ ਹੋਈ ਮੰਗ ਠੁਕਰਾ ਦਿੱਤੀ ਹੈ।
ਜੀ ਢਿੱਲੋਂ ਸਾਹਿਬ, ਅਕਸਰ ਜੇਕਰ ਵਿਦੇਸ਼ ਦੀ ਗੱਲ ਕਰੀਏ, ਜਿਹੜੇ ਲੋਕ ਵਿਦੇਸ਼ ਦੇ ਵਿੱਚ ਜਾਂਦੇ ਨੇ ਜਾਂ ਰਹਿੰਦੇ ਨੇ, ਉਹਨਾਂ ਨੂੰ ਅੱਜ ਕੱਲ੍ਹ ਦੀ ਜਿਹੜੀ ਸਰਕਾਰਾਂ ਨੇ ਉਹਨਾਂ ਦੇ ਬਦਲਦੇ ਨਿਯਮਾਂ ਦੇ ਕਾਰਨ ਕਾਫੀ ਜ਼ਿਆਦਾ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਇਸੇ ਤਹਿਤ ਆਸਟ੍ਰੇਲੀਆ ਤੋਂ ਇੱਕ ਮਾਮਲਾ ਸਾਹਮਣੇ ਆਇਆ, ਜਿੱਥੇ ਉੱਥੇ ਦੀ ਸਰਕਾਰ ਨੇ ਇੱਕ ਪੰਜਾਬੀ ਪਰਿਵਾਰ ਹੈ ਉਸ ਨੂੰ ਆਸਟ੍ਰੇਲੀਆ ਛੱਡਣ ਦੇ ਹੁਕਮ ਦੇ ਦਿੱਤੇ ਨੇ।
ਦੇਖੋ, ਇਹ ਜਗਜੀਵਨ ਸਿੰਘ ਤੇ ਅਮਨਦੀਪ ਕੌਰ ਆ, ਇਹਨਾਂ ਦੇ ਇੱਕ ਬੱਚਾ ਵੀ ਹੈ।
ਜੀ।
2009 ਦੇ ਵਿੱਚ ਇਹ ਆਸਟ੍ਰੇਲੀਆ ਗਏ ਸਨ।
ਜੀ ਜੀ।
ਉਹਨਾਂ ਨੂੰ ਹੁਣ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਛੱਡ ਕੇ ਜਾਓ, ਪਰ ਤੁਹਾਡਾ ਬੱਚਾ ਜਿਹੜਾ 16 ਸਾਲ ਦਾ ਇਹ ਬੱਚਾ ਨਾ ਬੱਚਾ ਇਹਨਾਂ ਦੇ, ਉਹਦਾ ਜਨਮ ਉੱਥੇ ਹੋਇਆ, ਜਿਹਦੇ ਕਰਕੇ ਉਹ ਬੱਚੇ ਤੇ ਇਹਨਾਂ ਵਾਲੇ ਨਿਯਮ ਲਾਗੂ ਨਹੀਂ ਹੁੰਦੇ। ਉਹਨਾਂ ਦੇ ਇੱਕ ਇਮੀਗ੍ਰੇਸ਼ਨ ਮੰਤਰੀ ਹੈ ਟੋਨੀ ਬਰਕ, ਇਹ ਮਾਮਲਾ ਉਹਨਾਂ ਕੋਲੇ ਗਿਆ, ਉਹਨਾਂ ਨੇ ਇਜਾਜ਼ਤ ਦੇਣ ਤੋਂ ਇਨਕਾਰ ਕਰਤਾ। ਇਹਨਾਂ ਨੂੰ ਨਵੰਬਰ ਦੇ ਮਹੀਨੇ ਤੱਕ ਆਸਟ੍ਰੇਲੀਆ ਛੱਡ ਕੇ ਭਾਰਤ ਆਉਣਾ ਪਵੇਗਾ।
ਔਰ ਜੇ ਉਹਨਾਂ ਦਾ ਪੁੱਤਰ ਵੀ ਨਾਲ ਆ ਜਾਂਦਾ ਹੈ ਤਾਂ ਦੁਬਾਰਾ ਉਹਨਾਂ ਦਾ ਪੁੱਤਰ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨਸ਼ਿਪ ਲੈ ਕੇ ਰਹਿ ਨਹੀਂ ਸਕੇਗਾ ਉਹਨਾਂ ਦੇ ਨਿਯਮਾਂ ਦੇ ਮੁਤਾਬਕ। ਸੋ ਇਹ ਜੋੜੇ ਦੇ ਉੱਤੇ ਇੱਕ ਵੱਡੀ ਤਲਵਾਰ ਲਟਕ ਚੁੱਕੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਉਧਰ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਦੇ ਵਿੱਚ ਸਖਤਾਈ ਵਰਤਦੇ ਹੋਏ ਜਿਹੜਾ ਹੁਣ ਕੈਨੇਡਾ ਦੇ ਵਿੱਚ ਭਾਰਤੀ ਫਿਲਮਾਂ ਤੇ ਰੋਕ ਲਗਾਈ ਜਾ ਰਹੀ ਹੈ। ਕਿਹਾ ਜਾ ਰਿਹਾ ਕਿ ਇਹ ਸਾਰਾ ਕੁਝ ਹਿੰਸਕ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਨੂੰ ਦੇਖਦੇ ਹੋਏ ਕੀਤਾ ਗਿਆ ਹੈ।
ਬਿਲਕੁਲ, ਉੱਥੇ ਕੁਝ ਫਿਲਮਾਂ ਲੱਗੀਆਂ ਹੋਈਆਂ ਨੇ,
ਜੀ।
ਉਹਦੇ ਬਾਰੇ ਉਹਨਾਂ ਦੀਆਂ ਕੁਝ ਰਿਪੋਰਟਾਂ ਨੇ।
ਜੀ।
ਉਹਨਾਂ ਦੇ ਇੱਕ ਸੀਨੀਅਰ ਅਧਿਕਾਰੀ ਨੇ ਜੈਫ ਕਲੋਲੀ, ਉਹਦੇ ਬਾਰੇ ਕਿਹਾ ਜਾ ਰਿਹਾ ਹੈ ਕਿ 25 ਸਤੰਬਰ ਨੂੰ ਸਵੇਰੇ 5:20 ਤੇ ਕੁਝ ਸ਼ਖਸ ਥੀਏਟਰ ਤੋਂ ਬਾਹਰ ਆਏ, ਉਹਨਾਂ ਤੇ ਅੱਗ ਲੱਗਣ ਵਾਲਾ ਪਦਾਰਥ ਛਿੜਕਿਆ ਤੇ ਅੱਗ ਲੱਗ ਗਈ। ਉਹਨੂੰ ਲੈ ਕੇ ਉੱਥੋਂ ਦੀ ਸਰਕਾਰ ਕਾਫੀ ਚਿੰਤਤ ਹੈ। ਉਹ ਇਹ ਕਹਿੰਦੇ ਨੇ ਕਿ ਜਦੋਂ ਸਕਰੀਨਿੰਗ ਕੀਤੀ, ਸਾਰਾ ਕੁਝ ਦੇਖਿਆ, ਤਾਂ ਜਿਹੜੀਆਂ ਦੱਖਣ ਏਸ਼ੀਆਈ ਫਿਲਮਾਂ ਨੇ ਉਹਨਾਂ ਦੇ ਵਿੱਚ ਜੋ ਕੁਝ ਦਿਖਾਇਆ ਜਾਂਦਾ ਹੈ ਉਹਦੇ ਤੋਂ ਉਤਸ਼ਾਹਤ ਹੋ ਕੇ ਲੋਕ ਹਿੰਸਾ ਦੀਆਂ ਘਟਨਾਵਾਂ ਕਰਦੇ ਨੇ, ਜਿਹਦੀ ਅਸੀਂ ਆਗਿਆ ਨਹੀਂ ਦੇ ਸਕਦੇ। 3 ਅਕਤੂਬਰ ਨੂੰ ਉਹਨਾਂ ਨੇ ਇੱਕ ਹੋਰ ਬਿਆਨ ਦਿੱਤਾ,
ਜੀ।
ਉਹਨਾਂ ਦੇ ਸੀਈਓ ਦਾ ਬਿਆਨ ਵੱਖਰਾ ਆ ਗਿਆ। ਉਹਨਾਂ ਨੇ ਆਖਿਆ ਕਿ ਸਾਡੇ ਕਰਮਚਾਰੀਆਂ, ਮਹਿਮਾਨਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਜੋ ਲੋਕ ਪਹਿਲਾਂ ਟਿਕਟਾਂ ਇਹਨਾਂ ਫਿਲਮਾਂ ਦੀਆਂ ਕਰਾ ਚੁੱਕੇ ਨੇ ਬੁੱਕ, ਉਹਨਾਂ ਨੂੰ ਰਿਫੰਡ ਦੇਣਾ ਵੀ ਸ਼ੁਰੂ ਕਰ ਦਿੱਤਾ ਗਿਆ, ਪਰ ਉਹ ਸ਼ੋਅ ਨਹੀਂ ਚਲਾਉਣਗੇ। ਇਹ ਉਹਨਾਂ ਨੇ ਆਪਣੀ ਸਰਕਾਰ ਦੇ ਆਦੇਸ਼ਾਂ ਦੇ ਮੁਤਾਬਕ ਫੈਸਲਾ ਕਰ ਲਿਆ।
ਜੀ ਢਿੱਲੋਂ ਸਾਹਿਬ, ਉਧਰ ਮੁਕਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਹਾਸਲ ਹੋਈ ਹੈ, ਕਿਉਂਕਿ ਮੁਕਤਸਰ ਪੁਲਿਸ ਨੂੰ 10 ਕਿਲੋਗ੍ਰਾਮ ਜਿਹੜੀ ਹੈਰੋਇਨ ਹੈ ਉਹ ਮਿਲੀ ਹੈ, ਉਹਨਾਂ ਨੇ ਜ਼ਬਤ ਕੀਤੀ ਹੈ ਤੇ ਜਿਹੜੇ ਉੱਥੇ ਕਾਬੂ ਵੀ ਕੀਤੇ ਗਏ ਨੇ ਬੰਦੇ।
ਦੇਖੋ, ਬੜੇ ਲੰਬੇ ਸਮੇਂ ਤੋਂ ਸਰਕਾਰ ਕਹਿੰਦੀ ਹੈ ਸਾਡਾ ਯੁੱਧ ਇਹ ਯੁੱਧ ਨਸ਼ਿਆਂ ਵਿਰੁੱਧ।
ਜੀ।
ਇਸੇ ਕੜੀ ਤਹਿਤ ਅੱਜ ਮੁਕਤਸਰ ਪੁਲਿਸ ਨੇ ਕੁਝ ਨਸ਼ਾ ਤਸਕਰਾਂ ਨੂੰ ਗੁਪਤ ਸੂਚਨਾ ਦੇ ਆਧਾਰ ਦੇ ਉੱਤੇ ਹਿਰਾਸਤ ਦੇ ਵਿੱਚ ਲਿਆ। ਮੁੱਢਲੀ ਪੁੱਛਗਿੱਛ ਵਿੱਚ ਉਹਨਾਂ ਤੋਂ ਇਹ ਵੱਡੀ ਮਾਤਰਾ ਦੇ ਵਿੱਚ ਹੈਰੋਇਨ ਬਰਾਮਦ ਹੋਈ ਹੈ। ਪੁਲਿਸ ਵਿਭਾਗ ਦੇ ਇੱਕ ਬੁਲਾਰੇ ਦੇ ਮੁਤਾਬਕ ਉਹ ਫੜੇ ਗਏ ਪੁਲਿਸ ਕਰਮਚਾਰੀਆਂ ਤੋਂ, ਮਾਫ ਕਰਨਾ, ਉਹਨਾਂ ਦੇ ਪੁਲਿਸ ਕਰਮਚਾਰੀ ਫੜੇ ਗਏ ਵਿਅਕਤੀਆਂ ਤੋਂ ਪੁੱਛਗਿੱਛ ਕਰ ਰਹੇ ਨੇ ਤਾਂ ਕਿ ਪਤਾ ਲੱਗੇ ਇਹ ਹੈਰੋਇਨ ਕਿੱਥੋਂ ਆਈ ਹੈ, ਕੌਣ ਲਿਆਇਆ ਹੈ, ਇਹਦਾ ਕਿੰਗ ਪਿੰਨ ਕੌਣ ਹੈ। ਕਹਿੰਦੇ ਇਹਦੇ ਬਾਰੇ ਜਾਂਚ ਹੋਣੀ ਹੈ, ਪਰ ਹੁਣ ਤੱਕ ਕੁਝ ਸਮਝ ਤਾਂ ਆਇਆ ਨਹੀਂ। ਹਰ ਰੋਜ਼ ਫੜੀ ਜਾਂਦੀ ਹੈ, ਆਉਂਦੀ ਕਿੱਥੋਂ ਹੈ, ਸਵਾਲਾਂ ਦੇ ਘੇਰੇ 'ਚ। ਜੀ।
ਜੀ ਢਿੱਲੋਂ ਸਾਹਿਬ, ਉੱਧਰ ਗੱਲ ਕਰੀ ਜਾਵੇ ਵਾਲਮੀਕੀ ਭਗਵਾਨ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਲੈ ਕੇ ਕਿਹਾ ਜਾ ਰਿਹਾ ਕਿ 6 ਅਤੇ 7 ਤਰੀਕ ਨੂੰ ਜਿਹੜੀਆਂ ਨੇ ਮੀਟ ਅਤੇ ਸ਼ਰਾਬ ਦੀਆਂ ਦੁਕਾਨਾਂ ਬੰਦ ਰੱਖਣ ਦੀ ਮੰਗ ਉੱਠ ਰਹੀ ਹੈ।
ਦੇਖੋ, ਪਹਿਲਾਂ ਵੀ ਇੱਥੇ ਬਹੁਤ ਸਾਰੇ ਇਸ ਤਰ੍ਹਾਂ ਦੇ ਦਿਹਾੜੇ ਆਉਂਦੇ ਨੇ। ਪਰਸੂਰਾਮ ਜਯੰਤੀ ਆਉਂਦੀ ਹੈ, ਕਈ ਹੋਰ ਆਉਂਦੇ ਨੇ ਜਿਨ੍ਹਾਂ ਦੇ ਉੱਤੇ ਜਿਵੇਂ 2 ਅਕਤੂਬਰ ਲੰਘ ਗਿਆ,
ਜੀ ਜੀ
ਗਾਂਧੀ ਜੀ ਦਾ ਜਨਮ ਦਿਨ, ਇਹਦੇ ਉੱਤੇ ਵੀ ਸ਼ਰਾਬ ਦੇ ਠੇਕੇ ਅਕਸਰ ਬੰਦ ਹੁੰਦੇ ਨੇ। 15 ਅਗਸਤ ਤੇ 26 ਜਨਵਰੀ ਨੂੰ ਵੀ, ਇਹ ਕੁਝ ਦਿਹਾੜੇ ਹੋਰ ਨੇ। ਹੁਣ 6 ਤੇ 7 ਅਕਤੂਬਰ ਭਗਵਾਨ ਵਾਲਮੀਕ ਜੀ ਦਾ ਪ੍ਰਕਾਸ਼ ਦਿਹਾੜਾ ਆ ਰਿਹਾ ਹੈ, ਜਿਹਦੇ ਮੱਦੇਨਜ਼ਰ ਮੰਗ ਕੀਤੀ ਗਈ ਹੈ ਕਿ ਇਸ ਦਿਨ ਵੀ ਸ਼ਰਾਬ ਤੇ ਮੀਟ ਦੀਆਂ ਦੁਕਾਨਾਂ ਬੰਦ ਕੀਤੀਆਂ ਜਾਣ। ਮੈਨੂੰ ਲੱਗਦਾ ਕਿ ਇਹ ਮੰਗ ਜਿਹੜੀ ਉਹਨਾਂ ਦੀ ਉਹ ਪੂਰੀ ਹੋ ਜਾਣੀ ਹੈ ਤੇ ਇਹ ਪਾਬੰਦੀ ਪੰਜਾਬ ਦੀ ਸਰਕਾਰ ਨੇ ਲਾ ਦੇਣੀ ਹੈ।
ਜੀ ਬਿਲਕੁਲ ਢਿੱਲੋਂ ਸਾਹਿਬ, ਸਾਡੇ ਪ੍ਰੋਗਰਾਮ ਦਾ ਹਿੱਸਾ ਬਣਨ ਲਈ ਤੇ ਸਾਡੇ ਦਰਸ਼ਕਾਂ ਦੇ ਨਾਲ ਵਧੇਰੇ ਜਾਣਕਾਰੀ ਸਾਂਝੀ ਕਰਨ ਦੇ ਲਈ ਆਪ ਜੀ ਦਾ ਬਹੁਤ-ਬਹੁਤ ਧੰਨਵਾਦ।
ਸ਼ੁਕਰੀਆ, ਮਿਹਰਬਾਨੀ ਜੀ।
ਸੋ ਦਰਸ਼ਕੋ, ਇਸ ਪ੍ਰੋਗਰਾਮ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ ਮਿਲਾਂਗੇ ਨਵੇਂ ਪ੍ਰੋਗਰਾਮ ਦੇ ਵਿੱਚ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ, ਧੰਨਵਾਦ।